ਉਹ ਤੇਰੀ ਚੱਕ ਓਏ, ਕਰਤਾ ਕੰਮ ਓਏ।
ਭਾਬੀ, ਪਾਣੀ ਲੈ ਕੇ ਆਈ।
ਹਾਂ, ਲੈ।
ਜਾਏ ਕੈਫੇ?
ਹਾਂ, ਜਾ ਆਇਆ ਸੀਗਾ।
ਕੀ ਬਣੇ ਫਿਰ ਰਿਜ਼ਲਟ ਦਾ? ਆ ਗਿਆ ਨਾ?
ਆਪਾਂ ਅਗਲੀ ਵਾਰ ਦੇਖ ਲਾਂਗੇ, ਕੋਈ ਨਾ, ਫਿਰ ਕੁਛ ਨਹੀਂ ਹੁੰਦਾ।
ਕਿਉਂ, ਕੀ ਹੋਇਆ? ਗੱਲ ਤਾਂ ਦੱਸੋ।
ਉਹ ਬਸ ਦੋ ਕੁ ਨੰਬਰ ਘੱਟ ਰਹਿ ਗਏ ਤੇਰੇ ਯਾਰ। ਉਹ ਕੋਈ ਨਾ, ਤੂੰ ਐ ਮਨ ਜਾ ਕਿਉਂ ਖਰਾਬ ਕਰਦੀ ਆ? ਆਪਾਂ ਅਗਲੀ ਵਾਰ ਦੇਖ ਲਾਂਗੇ, ਕੋਈ ਗੱਲ ਨਹੀਂ, ਕਿਹੜਾ ਪਹਿਲਾ ਪੇਪਰ ਸੀਗਾ।
ਦੀਦੀ, ਕਿੰਨੀ ਮਿਹਨਤ ਕੀਤੀ ਸੀ ਮੈਂ ਇਸ ਵਾਰ, ਮੈਨੂੰ ਤਾਂ ਐਂ ਸੀਗਾ ਵੀ ਪੱਕਾ ਨੰਬਰ ਆ ਜਾਊਗਾ ਮੇਰਾ।
ਚੱਲ ਕੋਈ ਨਾ, ਫੇਰ ਕੀ ਹੋ ਗਿਆ? ਅਗਲੀ ਵਾਰੀ ਇਹ ਤੋਂ ਵੀ ਜ਼ਿਆਦਾ ਮਿਹਨਤ ਕਰੀ, ਹੋਰ ਵਧੀਆ ਨੰਬਰ ਆ ਜਾਣਗੇ। ਐਤਕੀ ਤੁਸੀਂ ਰਿਸ਼ਤੇਦਾਰੀਆਂ 'ਚ ਫਿਰਦੇ ਰਹੇ ਵਿਆਹ ਵਾਂਗੂ।
ਨਾਲੇ ਭਾਬੀ, ਸਿਫਾਰਸ਼ਾਂ ਸਪੂਰਸ਼ਾਂ ਵਾਲੀਆਂ ਚੱਲਦੀਆਂ ਨੇ।
ਹੋਰ ਪੜਿਆ ਵੀ ਨਹੀਂ ਗਿਆ ਤੂੰ ਵਿਚਾਰੀ ਤੋਂ ਚੱਜ ਨਾਲ।
ਪੜ੍ਹੀ ਸੀ ਦੀਦੀ ਮੈਂ ਸੱਚੀ, ਪੇਪਰ ਵੀ ਮੇਰਾ ਬਹੁਤ ਵਧੀਆ ਹੋਇਆ। ਮੈਨੂੰ ਉਮੀਦ ਸੀਗੀ ਵੀ ਇਸ ਵਾਰ ਪੱਕਾ ਨੰਬਰ ਆ ਜਾਊਗਾ ਮੇਰਾ।
ਹੁਣ ਕੀ ਪਤਾ ਭਾਈ ਫਿਰ ਕਾ
ਕੋਈ ਨਾ, ਅਗਲੀ ਵਾਰ ਆਪਾਂ ਵਧੀਆ ਪੜ੍ਹ ਕੇ ਨਾ, ਵਧੀਆ ਤਿਆਰੀ ਕਰਕੇ ਦੇਵਾਂਗੇ ਪੇਪਰ।
ਬਸ।
ਅੱਛਾ, ਆਪਾਂ ਇਹ ਪੋਸਟਮੈਨ ਵਾਲੀ ਭਰਿਆ ਤੀਗਾ ਨਾ, ਡਾਕਖਾਨੇ ਵਾਲੀ ਭਰਿਆ ਤੀ ਪੇਪਰ ਜਾਂ?
ਆਹੋ।
ਅੱਛਾ, ਜੇ ਮਤਲਬ ਜਿਹੜਾ ਬੰਦਾ ਲੱਗ ਜਾਂਦਾ ਇੱਥੇ ਪੋਸਟਮੈਨ, ਉਹਨੂੰ ਤਾਂ ਕਹਿੰਦੇ ਆਪਾਂ ਪੋਸਟਮੈਨ, ਫਿਰ ਜੇ ਜਨਾਨੀ ਲੱਗ ਗਈ ਉਹਨੂੰ ਕੀ ਕਹਿੰਦੇ ਆਪਾਂ?
ਮੈਨੂੰ ਕੀ ਪਤਾ, ਮੈਂ ਕਿਹੜਾ ਲੱਗ ਗਈ।
ਹੈਂ?
ਮੈਨੂੰ ਨਹੀਂ ਪਤਾ।
ਕੋਈ ਮਰੀ ਜਾਂਦਾ, ਪਕਾਈ ਬੈਠਾ।
ਉਹ ਕਮਲੀ ਲੱਗ ਗਈ ਤੂੰ, ਆਹ ਦੇਖ ਡੱਬਾ ਚੱਕ।
ਸੱਚੀ?
ਹਾਂ, ਨੌਵਾਂ ਨੰਬਰ ਆ ਤੇਰਾ।
ਸੱਚੀ ਕਹਿ ਰਹੇ ਨਾ?
ਉਹ ਸੱਚੀ ਕਹਿਣਾ, ਪੇਪਰ ਤੇਰਾ ਕਲੀਅਰ ਹੋ ਗਿਆ, ਦਿਖਾ ਦੇਣਾ।
ਚੁੰਡੀ ਵੱਡੇ।
ਮੈਂ ਤੇਰੇ ਥੱਪੜ ਨਾ ਮਾਰਾਂ, ਫਿਰ ਜ਼ਿਆਦਾ ਯਕੀਨ ਆ ਜਾਊਗਾ।
ਸੱਚੀ?
ਵਧਾਈਆਂ ਤੈਨੂੰ ਰੰਜਾ।
ਤੁਹਾਨੂੰ ਵੀ ਵਧਾਈਆਂ ਦੀਦੀ, ਤੁਹਾਨੂੰ ਵੀ ਵਧਾਈਆਂ।
ਆ ਫੜ, ਦੇਖ, ਤੇਰੀ ਆ ਨਾ?
ਹਾਂ, ਹਾਏ ਸੱਚੀ, ਹੇ ਬਾਬਾ ਨਾਨਕ ਸ਼ੁਕਰ ਆ। ਮੈਂ ਕਿੰਨੀ ਮਿਹਨਤ ਕੀਤੀ ਸੀ, ਮੈਨੂੰ ਪਤਾ ਹੀ ਸੀ ਦੀਦੀ ਇਸ ਵਾਰ ਪੱਕਾ ਨੰਬਰ ਆਊਗਾ ਮੇਰਾ। ਹੁਣ ਡਰਾਤਾ ਸੀਗਾ ਤੁਸੀਂ ਤਾਂ।
ਜਵਾਕ ਨਾਲ
ਹਾਂ।
ਉਹ ਮੈਂ ਦੇਖਾਂ ਮੂੰਹ ਜਿਹਾ ਕਿਵੇਂ ਉੱਡਦਾ ਇਹਦਾ।
ਚਬਰੀਕੀਆਂ ਕਰੀ ਜਾਂਦਾ ਹੈ।
ਲੈ ਚੱਕ, ਕਰਾ ਭਾਬੀ ਦਾ ਮੂੰਹ ਮਿੱਠਾ।
ਦੀ ਵਧਾਈਆਂ ਹੁਣ ਤੁਹਾਨੂੰ।
ਤੈਨੂੰ ਵੀ ਵਧਾਈਆਂ।
ਲੈ।
ਜੱਸੇ, ਤੈਨੂੰ ਵੀ ਵਧਾਈਆਂ।
ਵਧਾਈਆਂ ਭਾਬੀ ਤੈਨੂੰ ਵੀ, ਕਰ ਮੂੰਹ ਮਿੱਠਾ।
ਆ ਲਓ।
ਚੱਲ ਕੋਈ ਨਹੀਂ, ਬਾਅਦ ਚ ਕਰ ਲਾਂਗੇ।
ਫੜੋ ਦੀ।
ਇੱਧਰ ਵੀ ਲਿਆ।
ਹਾਂ, ਤੂੰ ਵੀ ਮੂੰਹ ਮਿੱਠਾ ਕਰ ਲੈ ਮੁੰਡਾ, ਤੂੰ ਵੀ ਕਰ।
ਬਾਈ ਉੱਠਾ ਭਾਬੀ
ਉਹ ਦਵਾਈ ਲੈਣ ਗਏ ਨੇ।
ਖੇਡ ਗਿਆ, ਕਦੋਂ ਗਿਆ ਉਹ?
ਸਵੇਰ ਦੇ ਗਏ ਹੋਏ ਆ।
ਅੱਛਾ,
ਤੁਸੀਂ ਉੱਥੇ ਜਾ ਕੇ ਦੱਸਿਓ ਬਾਈ ਨੂੰ, ਨਾਲੇ ਮੂੰਹ ਮਿੱਠਾ ਕਰਾਇਓ।
ਤੂੰ ਕੋਈ ਨਾ, ਪਹਿਲਾਂ ਚਾਹ ਚੂ ਬਣਾ, ਮੈਂ ਚਾਹ ਚੂ ਬਣਾ ਕੇ ਪੀ ਕੇ ਜਾਂਦੇ ਆ ਫਿਰ।
ਘਰੇ ਹੀ ਆਉਣਾ ਉਹਨਾਂ ਨੇ।
ਠੀਕ ਹੈ, ਹੁਣੀ ਬਣਾਉਣੀ ਹੈ ਚਾਹ ਮੈਂ।
ਚਾਹ ਤਾਂ ਮੈਂ ਬਣਾ ਲੈਂਦੀ ਆ।
ਨਾ ਨਾ।
ਨੌਵਾਂ ਨੰਬਰ ਆਇਆ ਭਾਬੀ, ਨੌਵਾਂ।
ਨੌਵਾਂ ਨੰਬਰ ਉਹ ਕਿਵੇਂ?
ਮਤਲਬ 500 ਪੋਸਟਾਂ ਸੀਗੀਆਂ, ਨੌਵੇਂ ਨੰਬਰ ਤੇ ਇਹਦਾ ਨਾਮ ਆ ਗਿਆ।
ਅੱਛਾ, ਇਹਦਾ ਮਤਲਬ ਇਹ ਤਾਂ ਫਿਰ ਪੜ੍ਹਾਈ 'ਚ ਹੁਸ਼ਿਆਰ ਹੈ ਹਨਾ?
ਹਾਂ ਹਾਂ ਹਾਂ, ਕੇਰਾਂ ਦਾ ਮੈਨੂੰ ਐ ਕਹਿੰਦੇ ਨੇ, ਕਹਿੰਦੇ ਡਿਊਟੀ ਡਿਊਟੀ ਦੂਰ ਲੱਗੂਗੀ, ਬਾਅਦ ਚੋਂ ਨੇੜੇ ਕਰਾ ਲਾਂਗੇ ਉਹ।
ਅੱਛਾ
ਹਾਂ, ਡੈਫੀਨੇਸ਼ਨ ਲਾ ਕੇ।
ਠੀਕ ਹੈ, ਦੀ ਮੈਂ ਬਣਾਉਣੀ ਹੈ ਚਾਹ ਤੁਹਾਡੇ ਵਾਸਤੇ।
ਹਾਂ,
ਹਾਂ ਚੱਲ ਬਣਾ ਲੈ, ਵਧੀਆ ਜੀ ਬਣਾ ਲਈ।
ਠੀਕ ਹੈ।
ਚਲ ਵਧੀਆ ਹੋ ਗਿਆ, ਮੱਥੋਂ ਤਾਂ ਚਾਅ ਨਹੀਂ ਚੱਕਿਆ ਜਾਂਦਾ, ਨੌਕਰੀ ਤੇ ਲੱਗ ਜੂਗੀ।
ਇਹਦਾ ਰੋਜ਼ ਉੱਠ ਕੇ ਪਾਠ ਕਰਦੀ ਹੁੰਦੀ ਭਾਬੀ ਵੀ ਆ ਨਿਕਲਦੇ ਚੱਲ ਜੋਬ ਜੀ ਵਧੀਆ ਚੱਲ ਲੱਗ ਗਈ ਹੈ।
ਹਾਂ ਚੱਲ ਵਧੀਆ ਗੱਲ ਹੈਗੀ, ਪਰਮਾਤਮਾ ਮੂਹਰੇ ਕੀਤੀਆਂ ਅਰਦਾਸਾਂ ਕੰਮ ਤਾਂ ਆਉਂਦੀਆਂ ਹੀ ਨੇ। ਬਸ
ਭਾਬੀ ਹੋਰ ਖਾਲਾ ਲੱਡੂ ਕਿ ਲਾਲ ਜੇ ਪਸੰਦ ਨੇ ਤੈਨੂੰ?
ਭੜਕਾ ਨਾ ਕੰਜਰ ਦਿਆ, ਪੱਕੀ ਪੀਆ ਲੀਵਰ ਮੇਰਾ ਸਾਲਾ ਕਿਤੇ ਨਿਕਲ ਕੇ ਡਿੱਗ ਜੇ।
ਉਹ ਆ ਪਰਾਂ ਕਰ ਲਾ ਨਾ ਗੱਡ ਦੀ ਕਿਤੇ ਜੇ ਬ੍ਰੇਕ ਲਾਏ ਨਾ
ਓਏ ਕਿਧਰੇ ਨਹੀਂ ਕਰਦਾ ਤੇਰੇ।
ਹੌਲੀ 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 ਮੇਰਾ ਵੀਰ ਹੌਲੀ। ਮੇਰੇ ਸਾਲੇ ਦੀ ਮਸ਼ੀਨਰੀ ਨਹੀਂ ਚਲਾਉਣੀ ਆਉਂਦੀ ਅੱਜ ਕੱਲ ਦੀ ਮੰਡੀਰ ਨੂੰ।
ਵਾਢਾ ਪਾ ਦੇ ਕਿਤੇ ਗਲਤ।
ਆ ਜਾ
ਜ਼ਿਆਦਾ ਪਹਿਲਾਂ ਹੁਣ ਲੈਣੀ ਕਿਵੇਂ ਦਵਾਈ ਇਹ?
ਕੇਕ ਵਾਂਗੂ ਲੈਣੀ ਹੱਥ ਨੇ ਪੈਣ ਲੱਗੇ।
ਐ ਬੇਗਮ ਵਾਂਗੂ ਨਹੀਂ ਲੈਣੀ ਇਹ, ਰੋਟੀ ਤੋਂ ਘੰਟਾ ਪਹਿਲਾਂ ਤੜਕੇ ਨਾਲੇ ਆਥਣੇ ਨਿਰਨੇ ਕਾਲਜੇ ਪੀ ਸਵੇਰੇ ਤਾਂ ਆਥਣੇ ਰੋਟੀ ਤੋਂ ਘੰਟਾ ਪਹਿਲਾਂ ਪੀ ਇਹਨੂੰ, ਇੱਕ ਗਲਾਸ ਭਰ ਕੇ ਪੀਣਾ ਜਿਹੜਾ ਛੋਟਾ ਗਲਾਸ ਹੁੰਦਾ ਆਪਣਾ। ਕਿਤੇ ਉਹੀ ਨਾ ਇਹਨੂੰ ਸਿੱਟੀ ਚੱਲੀ ਚ ਪਾਣੀ ਨਹੀਂ ਪਾਉਣਾ ਹੈਗਾ।
ਭਾਈ ਤੂੰ ਤੇਰੀ ਚਾਚੀ ਨੂੰ ਸਮਝਾ ਜਾ, ਮੇਰਾ ਤਾਂ ਦਿਮਾਗ ਹਿੱਲਿਆ ਪਿਆ।
ਮੈਂ ਆ ਜਾ, ਇੱਥੋਂ ਦੀ ਕਰ, ਉੱਥੋਂ ਦੀ ਬਾਹਰ
ਔਰ ਉਹਦਾ ਕਰੀਂਗਾ ਮੈਨੂੰ ਪੰਨੂ ਵੈਦ ਕੋਲੇ ਲੈ ਚੱਲ, ਪੰਨੂ ਵੈਦ ਕੋਲੇ ਹੁਣ ਛੇਤੀ ਦਵਾਈ ਭੁੱਲ ਗਿਆ। ਉਹ ਤਾਂ ਨੈਟ ਤੇ ਦੇਖ ਲੈ ਵੀਡੀਓ।
ਆ ਜਾ ਆ ਜਾ। ਮੈਂ ਵੀ ਪੀ ਲਿਆ ਕਰਾ ਘੁੱਟ ਓਏ। ਹੈਂ
ਤੂੰ ਪੀ ਲੈ, ਇਹ ਤਾਂ ਵਧੀਆ ਹੈ ਲੀਵਰ
ਪੀ ਲਿਆ ਕਰ।
ਆ ਕੋਈ ਨਾ ਚੱਲ, ਮੇਰਾ ਤਾਂ ਤਕੜਾ ਹੀ ਆ।
ਵਾਸਤੇ। ਐਂ ਕਾਹਤੋਂ ਫੜ ਰੱਖਿਆ ਆਪਾਂ ਇਹਨੂੰ, ਕੀ ਹੋਇਆ ਐਡਾ?
ਕਾ ਨੂੰ ਕੰਜਰ ਦਿਆ, ਕਮਜ਼ੋਰ ਆ ਕਿਤੇ ਔਖਾ ਹੋ ਜੇ ਹੋਰ ਐਡਾ ਹੋਇਆ ਪਿਆ ਲੀਵਰ ਜਾ ਮੇਰੇ ਸਾਲੇ ਦਾ।
ਕਮਜ਼ੋਰੀ ਆ ਗਈ ਢਿੱਡ 'ਚ।
ਇਹ ਲੱਡੂ ਕਾਹਤੋਂ ਖਾਈ ਜਾਂਦੇ ਨੇ?
ਇਹ ਭਾਈ ਮੇਰੀ ਮਰਨ ਦੀ ਖੁਸ਼ੀ 'ਚ ਖਾਂਦੇ ਨੇ। ਇਹਨਾਂ ਨੂੰ ਐ ਵੀ ਲੀਵਰ ਪੱਕ ਗਿਆ ਦਾ, ਲੀਵਰ ਟੁੱਟੂਗਾ ਇਹਦਾ ਹੁਣ, ਇਹ ਮਰੂ। ਇਹ ਪਹਿਲਾਂ ਦੇਖ ਲੈ, ਦੇਖ ਲੈ ਵੀਰੇ, ਪਹਿਲੀ ਪਾਰਟੀਆਂ ਸ਼ੁਰੂ ਕਰੇ।
ਆ ਇਹ ਤੈਨੂੰ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿੱਦੇ ਭੈਣ ਦੇ ਯਾਰ ਦਾ ਲੀਵਰ ਟੁੱਟ ਕੇ ਲੈਟਰਿੰਗ ਥਾਣੀ ਬਾਹਰ ਆ ਗਿਆ, ਉਦੀ ਭਾਗੂ ਭੜੋਕਾ ਹੈ।
ਭੈਣ ਦੀ ਠੋਲੂ ਰੁਪਿਆ ਹੋ ਵੀ ਜਿਹੜਾ ਲੈਟਰਿੰਗ ਰਾਹੀਂ ਬਾਹਰ ਆ ਜਾਊਗਾ। ਹੋਰ ਇਹ ਗੱਲਾਂ ਕਰੀ ਜਾਂਦਾ ਭਾਪੇ।
ਬਾਈ ਅਸੀਂ ਤਾਂ ਕੁੱਲ ਮਿਲਾ ਕੇ ਇੰਨਾ ਕੁ ਤਜਰਬਾ ਕਰਿਆ ਵੀ ਅੱਜ ਤੱਕ ਜਿਹੜੀ ਚੀਜ਼ ਅੰਦਰ ਹੁੰਦੀ ਆ ਉਹ ਲੈਟਰਿੰਗ ਥਾਣੀ ਬਾਹਰ ਆਉਂਦੀ ਆ।
ਓਏ ਇਹ ਨਹੀਂ ਆਉਂਦਾ ਹੁੰਦਾ ਹੈਗਾ।
ਉਹ ਦੱਸਿਆ ਦੱਸਿਆ ਆ ਜਾ ਓਏ, ਡਿੱਗਣਾ ਜਾਈ।
ਲੈ ਚੱਕ ਕਰ ਮੂੰਹ ਮਿੱਠਾ ਚੱਕ।
ਆਦਾ ਮੂੰਹ ਮਿੱਠਾ ਕਰਾਈ ਜਾਂਦਾ ਤੇ ਮੇਰਾ।
ਉਹ ਤੂੰ ਕਰਤਾ ਸਹੀ, ਕਰਤਾ ਸਹੀ ਕਰ।
ਨਾ ਓ ਨਾ, ਨਾ ਓ ਨਾ, ਨਾ ਇਹਨੂੰ ਨਾ ਖਵਾ, ਨਾ ਨਾ ਨਾ, ਮੈਂ ਨਹੀਂ ਕਰਦਾ ਭਾਈ।
ਕੀ ਹੋ ਗਿਆ? ਉਹ ਕਰਤਾ ਸੀ ਤਾਂ ਤੂੰ ਖਾ ਲੈ, ਤੂੰ ਖਾ ਲੈ, ਤੂੰ ਖਾ ਲੈ।
ਸਾਲਾ ਦੱਸੀ ਵੀਰੇ ਲੀਵਰ ਕਿੱਡਾ ਹੋਇਆ ਪਿਆ ਮੇਰੇ ਢਿੱਡ 'ਚ।
ਮੇਰਾ ਸਾਲਿਆ ਮਰਨ ਦੀ ਕਗਾਰ ਤੇ ਆ ਰਿਹਾ, ਐਡਾ ਲੀਵਰ ਹੋ ਰਿਹਾ, ਐਡਾ ਸੁੱਜ ਕੇ ਲੀਵਰ ਐਡਾ ਹੋ ਗਿਆ, ਐਡਾ ਮੇਰਾ
ਹੈ
ਆਹ ਦੇਖ ਦਵਾਈ ਦਵਾਈ ਦਵਾ ਕੇ ਲਿਆਂਦੀ।
ਸਾਲਿਆ। ਹਾਂ ਦਸਹਿਰੀ ਅੰਬ ਅੰਦਰ ਪਤਾ ਨਹੀਂ ਲੱਗਦਾ ਬਈ, ਮਸ਼ੀਨ ਪਾਈ ਦੀ ਇਹਦੇ ਅੰਦਰ।
ਇੰਜਣ ਹੁੰਦਾ ਐਡਾ, ਲੀਵਰ ਕਿੱਥੇ ਹੁੰਦਾ? ਕਿਹਦੇ ਅੰਦਰ?
ਇਹਦੇ ਅੰਦਰ ਮਸ਼ੀਨ ਪਾਈ ਡਾਕਟਰ ਨੇ।
ਵਧਾਈਆਂ ਹੁਣ ਤੁਹਾਨੂੰ।
ਪਚਦਾ ਨਹੀਂ ਕੁਛ।
ਤੁਹਾਨੂੰ ਇਹ ਭਾਈ ਵਧਾਈਆਂ, ਸਾਨੂੰ ਸਰਕਾਰੀਆਂ ਵਧਾਈਆਂ ਭਾਈ, ਮੇਰਾ ਤਾਂ ਹੁਣ ਲੱਗ ਗਿਆ ਕੰਮ।
ਟੈਸਟ ਟੁਸਟ ਕਰਾਏ ਤੀ?
ਕਿਰਾਏ ਨੇ ਹੋਰ, ਇਹ ਤਾਂ ਮਰਨ ਵਾਲਾ ਹੋ ਰਿਹਾ ਕੰਜਰ ਦਾ। ਤੁਸੀਂ ਲੱਡੂ ਵੰਡ ਦੋ, ਸ਼ਰਮ ਕਰ।
ਵਧੀਆ ਦਵਾਈ ਦਵਾ ਕੇ
ਓਏ ਮੈਂ ਤਾਂ ਤਾਂ ਬਣਦਾ, ਇਹਦੀ ਉਹ ਲੱਗ ਗਈ ਜੋਬ ਲੱਗ ਗਈ ਇਹਦੀ।
ਗਿਰਨਾ ਜਾਈ ਮੇਰਾ ਵੀਰ, ਆ ਜਾ।
ਨੌਕਰੀ ਮਿਲ ਗਈ ਇਹਨੂੰ, ਨੌਕਰੀ।
ਜੋਬਾ ਲੱਗ ਗਿਆ ਭਾਈ, ਤੁਸੀਂ ਤਾਂ ਮਰਨ ਦੇ ਕਿਨਾਰੇ ਬੈਠਾ ਮੈਂ ਤਾਂ ਹੁਣ ਆਪਦੇ।
ਓਏ ਨੌਕਰੀ ਮਿਲ ਗਈ, ਮੈਂ ਤਾਂ
ਆ ਜਾ ਬਹਿ ਜਾ, ਪਾਣੀ ਲਿਆ ਦੇ ਭਾਈ ਇਹਨੂੰ।
ਕੀ ਤੋਂ ਟੈਸਟ ਕਰਾ ਕੇ ਲਿਆਂਦੀ ਤੂੰ?
ਪਟਿਆਲੇ ਗਏ ਤੇ ਸੀ ਨਾ।
ਹੈ?
ਪਟਿਆਲੇ ਤੋਂ ਬਾਅਦ ਫਿਰ ਆ ਕੰਮੀ ਵਾਲਾ ਹੈ ਆਹੋ, ਉੱਥੇ ਹੀ ਗਏ ਤੇ।
ਸਮਰਾਲੇ।
ਕੀ ਕਹਿੰਦਾ ਫਿਰ ਡਾਕਟਰ?
ਲੈ। ਆ ਕੱਢ, ਆ ਜੁੱਤੀ ਕੱਢ ਦੇ ਹੋਰ।
ਅੱਛਾ।
ਹਾਂ।
ਉਹ ਤਾਂ ਗਰਮੈਸ਼ ਭਰ ਗਈ ਹੋਣੀ ਲੀਵਰ ਚ।
ਆਲੂ ਭਰ ਗਈ ਭਾਈ, ਐਡਾ ਹੋਇਆ ਪਿਆ, ਐਡਾ ਦਸਹਿਰੀ ਅੰਬ ਜਿੱਡਾ ਪੱਕਿਆ ਪਿਆ ਮੇਰੇ ਸਾਲੇ, ਟੁੱਟ ਕੇ ਗਿਰ ਗਿਆ, ਬਾਹਰ ਨਿਕਲ ਗਿਆ ਫੇਰ ਇਹਦਾ ਮਰ ਜੂ।
ਓਏ ਐ ਯਾਰ ਭੈਣ ਕਲੱਚ ਕੋਈ ਪਲੇਟ ਆ ਅੰਦਰੋਂ ਯਾਰ ਜਿਹੜਾ ਟੁੱਟ ਕੇ ਡਿੱਗ ਜੂ ਯਾਰ।
ਹੈਂ? ਆਲੂ ਜੱਸਿਆ। ਇਹ ਤਾਂ
ਸਮਝ ਲੈ ਬਈ ਅਸੇ।
ਹੈ ਇਹਦਾ ਮਗਰੈਲ ਜਿਹਾ ਤਾਂ।
ਉਹ ਮਗਲੈਲ ਨਹੀਂ, ਇਹ ਦਵਾਈ ਹੈਗੀ, ਦੇਸੀ ਦਵਾਈ, ਇਹ ਸਵੇਰੇ ਸ਼ਾਮ ਦੇਣੀ ਹੈਗੀ ਨਿਰਨੇ ਕਾਲਜੇ।
ਭਾਈ ਆ।
ਮੈਨੂੰ ਇਹਨਾਂ ਨੇ ਤਾਂ ਫੇਰ ਇਹਨੂੰ ਮਿਰਚਾਂ ਪਾ ਕੇ ਦੇ ਦੇਣੀਆਂ।
ਇੱਕ ਗਲਾਸ। ਇੱਕ ਗਲਾਸ ਸਵੇਰੇ ਦੇਣਾ ਤਾਂ ਇੱਕ ਦੇਣਾ ਸ਼ਾਮ ਨੂੰ ਰੋਟੀ ਤੋਂ ਘੰਟਾ ਘੰਟਾ ਪਹਿਲਾਂ।
ਸਵੇਰੇ ਦਾ ਨਿਰਨਾ ਕਾਲਜਾ ਹੋਊਗਾ, ਆਥਣੇ ਨਿਰਨਾ ਕਾਲਜਾ ਕਿੱਥੋਂ ਲਿਆਵਾਂਗੇ?
ਫਿਰ ਇਹ ਛਡਾਉਣੀ ਪਊ ਹੁਣ ਦਾਰੂ, ਕਿਹਾ ਉਹਨਾਂ ਨੇ ਤਾਂ।
ਫਿਰ ਆਥਣੇ ਵੀ ਕੋਈ ਆਏ ਤਾਂ ਦੱਸਣਾ ਕਿ ਵੀ ਰੋਟੀ ਖਾਣ ਤੋਂ
ਐਡਾ ਨੀ ਮਾੜਾ ਹੈਗਾ।
ਕੀ ਕਹਿੰਦਾ, ਦਾਰੂ ਦੂਰੂ ਪੀਣੀ?
ਪਹਿਲਾਂ ਪਹਿਲਾਂ ਦਾਰੂ ਬਈ ਬੰਦ ਕਰਾਈ ਇੱਕ ਵਾਰੀ ਤਾਂ ਹੁਣ।
ਸੁਣ ਗਿਆ, ਦਾਰੂ ਬੰਦ ਆ ਤੇਰੀ ਹੁਣ ਹੋ।
ਤੁਹਾਡੇ ਦੁੱਖ 'ਚ ਹੀ ਪੀਂਦਾ।
ਮੈਂ ਤਾਂ ਭਾਈ ਮੇਰੀ ਗੱਲ ਸੁਣ ਵੀਰੇ, ਮੇਰਾ ਦੱਸ ਦੇ, ਮੈਂ ਪਰਹੇਜ ਨੂੰ ਮੈਂ ਕਿਤੇ ਨਹੀਂ ਜਾਣਾ, ਮੈਂ ਤਾਂ ਘਰੇ ਪਿਆ ਕਰੂੰ।
ਹਾਂ, ਤੇ ਪਹਿਲੀ ਗੱਲ ਭਾਈ ਡਾਕਟਰ ਨੇ ਇਹਨੂੰ ਕਿਹਾ ਕੋਈ ਕੰਮਕਾਰ ਨਹੀਂ ਕਰਨਾ, ਉੱਚੀ ਨੀਵੀਂ ਜਗ੍ਹਾ ਤੇ ਨਹੀਂ ਚੜਨਾ, ਵਜਨ ਨਹੀਂ ਚੱਕਣਾ, ਘਰੇ ਨਾ ਬਹਿ ਕੇ ਦਮ ਲੈਣਾ ਬਸ।
ਕੰਮਕਾਰ ਨੂੰ ਪਹਿਲਾਂ ਕਿਹੜਾ ਸੁਹਾਗਾ ਲਾਉਂਦਾ?
ਚੁੱਪ ਕਰ ਉਹ, ਤੈਨੂੰ ਕੀ ਪਤਾ?
ਉਹਦਾ
ਤੂੰ ਭਾਗ ਜਾ ਮੇਰਾ ਵੀਰ, ਸਾਡੀ ਗੱਲ ਆ ਕਰਦੀ।
ਆਪੇ ਤਾਕਤ ਆ ਜੂ ਬਈ।
ਨਹੀਂ ਓਏ।
ਫਿਰ ਹੁਣ ਇਹ ਵੀ ਤਾਂ ਪੜਿਆ ਲਿਖਿਆ ਮੁੰਡਾ ਹੈ, ਇਹਨੂੰ ਉਰੇ ਆ ਯਾਰ, ਤੂੰ ਕੀ ਕਹਿੰਦਾ ਡਾਕਟਰ ਨੂੰ ਯਾਰ?
ਇਹ ਤਾਂ ਬਈ ਪੰਨੂ ਬੈਦ ਦੀ ਦਵਾਈ ਹੈ, ਵਧੀਆ ਦਵਾਈ।
ਜਾ ਜਾ ਤੂੰ ਸਾਡੇ ਘਰ
ਕਹਿੰਦਾ ਵੀ ਹਫਤਾ ਪੀ ਲਓ, ਹਫਤੇ 'ਚ ਸਾਰੀ ਗਰਮੈਸ਼ ਬਾਹਰ ਕੱਢ ਦੂ, ਸਾਰੀ ਇਨਫੈਕਸ਼ਨ ਸੈੱਟ ਕਰ।
ਉਹਦਾ ਠੀਕ ਆ ਭਾਈ, ਕੰਮਕਾਰ ਨਹੀਂ ਕਰਨਾ। ਮੇਰੀ ਸੁਣ ਗੱਲ, ਤੂੰ ਸਿਆਣਾ ਬਿਆਣਾ ਯਾਰ, ਘਰ ਦਾ ਮੋਢੀ ਬੰਦਾ।
ਉਹ ਕੰਮ ਕਾਰ ਨੂੰ ਅੱਗੇ ਕਿੰਨਾ ਕੁ ਕੰਮ ਕਰਦਾ ਯਾਰ, ਇਹ ਵਿਹਲਾ ਦਾ ਪੈ ਰਹਿੰਦਾ।
ਇਹਨੇ ਹੁਣ ਇਹਨੂੰ ਖੇਤ ਵੀ ਨਹੀਂ ਭੇਜਣਾ, ਤੂੰ ਕਰਨਾ ਸਾਰਾ ਕੰਮ ਕਾਰ, ਇਹ ਘਰੇ ਰਿਹਾ ਕਰੂ, ਠੀਕ ਆ?
ਚੱਲ।
ਸਿਆਣਾ ਬਣੀ ਦਾ ਹੁੰਦਾ ਮੱਲਾ, ਸਿਆਣਾ ਬਣੀ ਦਾ ਹੁੰਦਾ ਹੈ।
ਓਏ। ਓ ਵੀਰੇ।
ਮੜਾ ਜਿਹਾ ਇਹਨੂੰ ਬਾਹਰ ਛੱਡ ਕੇ ਆ। ਚੱਲ ਮੜਾ ਜਾ।
ਵੀਰੇ।
ਹਾਂ।
ਮੇਰੀ ਭਾਈ ਵਸੀਅਤ ਕਰਾ ਦਿਓ ਮੈਂ।
ਤੁਸੀਂ ਪੈ ਜਾਓ।
ਬਸ ਮੇਰੀ ਤੀਵੀਂ ਦੇ ਨਾਮ ਕਰਾ ਦਿਓ।
ਪੈ ਜਾ।
ਵਾਹਣ ਹੈ।
ਪੈ ਜਾ।
ਇਹਦੇ ਹਿੱਸੇ ਦਾ ਇਹਦਾ ਨਾਮ ਕਰਾ ਦਿਓ ਭਾਈ, ਮੈਂ ਨਹੀਂ ਬਚਦਾ ਹੁਣ।
ਮੈਂ ਬਾਹਰ ਨਾ ਪਤਾ ਘੁੱਟਦਾ ਤੈਨੂੰ ਕੁਛ
ਬਾਈ ਕੁਛ ਨਹੀਂ ਹੁੰਦਾ, ਦਵਾਈ ਨਾਲ ਠੀਕ ਹੋ ਜਾਏਗਾ। ਹੌਸਲਾ।
ਹੁਣ ਨਹੀਂ ਬਚਦਾ
ਨਹੀਂ ਭਾਈ, ਮੈਂ ਆਪ ਦੇਖਿਆ ਮਸ਼ੀਨ ਜੀ ਪਾਈ ਜਦੋਂ ਇਹਦੇ ਅੰਦਰ ਐਡਾ ਹੋਇਆ ਪਿਆ ਮੇਰੇ ਸਾਲੇ ਦਾ ਬੋਤੇ ਦੇ ਸਿਰ ਜੱਡਾ।
ਐਡਾ ਤਾਂ ਬਾਈ ਦਾ ਸਾਰੇ ਦਾ ਆਪ ਦਾ ਸਰੀਰ ਨਹੀਂ ਹੈਗਾ।
ਅੰਦਰ ਐ ਐ ਘੁੰਮ ਰਿਹਾ, ਘੁੰਮ ਗਿਆ ਇੱਥੋਂ ਇੱਥੋਂ ਐ ਘੁੰਮ ਗਿਆ, ਐ ਲਬਾਈ ਚ ਐਡਾ ਹੋ ਗਿਆ। ਔਰ ਮੈਂ ਆਪ ਦੇਖਿਆ ਮਸ਼ੀਨ ਨਾਲ।
ਐ ਵੀਰੇ।
ਹਾਂ।
ਮੈਂ ਕਿਹਾ ਵਸੀਅਤ ਕਰਾ ਦੇ ਨਾਂ ਇਹਨਾਂ ਦੇ।
ਮੈਂ ਕਰਦਾ ਗੱਲ ਕੋਈ ਨਾ, ਜਾ ਕੇ ਅੱਜ ਆੜਦੀ ਨਾਲ। ਉਹ ਲੈ ਜੂਗਾ।
ਕੋਈ ਨਾ, ਮੇਰੀ ਗੱਲ ਸੁਣ, ਪਿਆ ਰਿਹਾ ਕਰ ਚੰਗਾ। ਕੋਈ ਨਾ, ਹਫਤਾ 10 ਦਿਨ ਜਿੰਨੀ ਕਿਹਾ ਡਾਕਟਰ ਨੇ, ਆਪਾਂ ਦਵਾਈ ਦਵਾਈ ਖਵਾ ਕੇ ਇੱਕ ਵਾਰ ਹੋਰ ਚੈੱਕਅਪ ਕਰਾਵਾਂਗੇ, ਠੀਕ ਆ? ਦਾਰੂ ਛੱਡਦੀ ਨਾਲੇ।
ਕੋਈ ਨਾ ਸਾਡਾ ਭਾਈ।
ਕੋਈ ਨਾ।
ਦਾਰੂ ਨਾਲ ਤਾਂ ਜ਼ਿਆਦਾ ਖਰਾਬ ਹੋਊ ਲੀਵਰ।
ਤੁਸੀਂ ਕੋਈ ਨਾ ਕੁਛ ਨਹੀਂ ਕਹਿੰਦਾ, ਤੁਸੀਂ ਲੱਡੂ ਵੰਡ ਲਓ ਭਾਈ, ਮਨਾ ਲਓ ਖੁਸ਼ੀਆਂ।
ਕਹਿੰਦਾ ਦੀ ਇਹ ਉਹ ਲੱਡੂ ਤਾਂ ਹੁਣ ਸਾਨੂੰ
ਮਨਾਓ ਖੁਸ਼ੀਆਂ ਮੇਰਾ ਵੀਰ, ਮਨਾਓ ਖੁਸ਼ੀਆਂ।
ਪ੍ਰਿੰਜਲ ਨੂੰ ਨੌਕਰੀ ਮਿਲੀ ਆ ਡਾਕਖਾਨੇ 'ਚ।
ਚੱਲ ਧੰਨ ਭਾਗ ਭਾਈ, ਧੰਨ ਭਾਗ, ਪ੍ਰਮਾਤਮਾ
ਉਹਦੇ ਲਈ
ਸਾਨੂੰ ਕੀ ਭਾ ਭਾਈ ਨੌਕਰੀ ਦਾ ਹੈ ਵੀਰੇ?
ਆਪਾਂ ਤਾਂ ਕੀ ਭਾ, ਮੇਰੇ ਤਾਂ ਯਾਰ ਮੰਜੇ ਤੇ ਪੈ ਗਿਆ, ਮੈਨੂੰ ਕੀ ਭਾ ਹੈ ਜੀ ਨੌਕਰੀ ਦਾ।
ਕਦੋਂ ਦੇਣੀ ਆ ਦਵਾਈ ਦੂਈ?
ਦਵਾਈ ਇਹਨੂੰ ਘੰਟੇ ਬਾਅਦ ਦੇਣੀ ਆ।
ਆਹੀ ਦੇਣੀ ਆ ਮਗਰੈਲ ਜਾ।
ਇਹੀ ਦੇਣਾ।
ਕੋਈ ਨਹੀਂ, ਮੈਂ ਦੇ ਲੂੰਗੀ, ਤੁਸੀਂ ਆਪਦੀ ਮਨਾਓ।
ਇਹ ਤਾਂ ਐਵੇਂ ਬਾਈ ਮਿਰਚਾਂ ਪਾ ਕੇ ਹੋਰ ਦੇਤੀ, ਮਾਰ ਦੇਣਗੇ ਮੈਨੂੰ ਇਹ। ਆ ਜਿਹੜਾ ਮੇਰਾ ਲੀਵਰ ਸੁੱਜਿਆ ਪੱਕਿਆ, ਇਹ ਤੇਰੀ ਤੀਮੀ ਨੇ ਮਿਰਚਾਂ ਪਾ ਪਾ ਸਬਜ਼ੀਆਂ ਦਿੱਤੀਆਂ ਨੇ ਮੈਨੂੰ।
ਭਾਗਿਆ ਭਾਗਿਆ, ਕੋਈ ਨਾ ਭਾਗਿਆ, ਬੋਲਣਾ ਭਾਗਿਆ, ਉਹ ਤਾਂ ਕਾਹਨੂੰ ਸੁਣਦੇ ਨੇ ਹੁਣ ਤੇਰੀ ਹੈਂ। ਕੋਈ ਨਾ ਜੀ, ਮੈਂ ਬੈਠਾ ਜੀ ਇਹਦੇ ਕੋਲ, ਤੁਸੀਂ ਕਰ ਲਓ ਕੰਮ ਕਾਰ, ਕੋਈ ਗੱਲ ਨਹੀਂ।
ਉਰਾ ਇਹਨੂੰ ਪੈ ਜਾਣ, ਆਰਾਮ ਕਰਨ ਦੋ।
ਅਰੇ ਸਾਲਾ ਪੱਖਾ ਲਾ ਦੇ, ਪੱਖਾ ਲਾ ਦੇ ਇਹਨੂੰ।
ਲਾਈਟ ਗਈ ਹੋਈ ਹੈ।
ਹੈਂ?
ਵੀਰੇ ਚੱਲ ਦੇ ਓਏ।
ਮੈਂ ਚੱਲ ਹੁਣ ਪੱਖੀ ਦੇ ਭਰਜਾਈ ਮੈਨੂੰ, ਮੈਂ ਚੱਲ ਮੈਨੂੰ ਹਵਾ।
ਵੀਰੇ ਤੂੰ ਨਾ ਜਾਈਂ ਓਏ।
ਮੈਂ ਇੱਥੇ ਆ, ਮੈਂ ਕਾਹਨੂੰ ਜਾਨਾ ਕਿਤੇ, ਖੜ ਜਾ ਖੜਾ।
ਮੈਨੂੰ ਤਾਂ ਯਕੀਨ ਨਹੀਂ ਹੈਗਾ, ਨਹੀਂ ਪਤਾ ਕੀ ਪਾ ਕੇ ਦੇ ਦੇਣਾ ਮੈਨੂੰ।
ਮੈਂ ਇੱਥੇ ਆ, ਮੈਂ ਰਾਖੀ ਰੱਖੂ ਤੇਰੀ, ਕੋਈ ਨਾ। ਹਾਂ।
ਐ ਓਏ ਯਾਰ ਹੋ ਗਿਆ ਜਾ ਓਏ, ਨਹੀਂ ਹੋ ਵੀ ਨਾ ਓਏ।
ਇਹ ਗੱਲਾਂ 'ਚ ਕੁਛ ਰੱਖਿਆ ਹੈ? ਤੂੰ ਕਿਉਂ ਬੌਲਾ ਹੋਇਆ?
ਯਾਰ ਐ ਨਹੀਂ, ਮੈਂ ਇਹਦਾ ਪਰਚਾ ਕਰਾਊਂ ਹੀ ਕਰਾਊਂ।
ਪਰ ਮੇਰੀ ਗੱਲ ਸੁਣ, ਪਰਚਾ ਕਰਾ ਕੇ ਕੀ ਕਰ ਦੇਂਗਾ ਤੂੰ?
ਮੈਂ ਅੰਦਰ
ਓਏ ਉਹ ਛੜਾ ਮਲੰਗਾ ਯਾਰ, ਉਹ ਤਾਂ ਲੱਗਣ ਨੂੰ ਤਾਂ ਤੇਰੇ ਥੋਂ ਹੋ ਜੂ, ਕਿੱਥੋਂ ਲਾਏਗਾ ਤੂੰ?
ਲਾ ਦਾਂਗੇ ਯਾਰ, ਜਿੱਥੋਂ ਮਰਜ਼ੀ ਲਾਈਏ। ਮੇਰੇ ਤਾਂ ਭੈਣ ਦੀ ਘਰ ਦੀ ਇੱਜ਼ਤਾਂ ਤੱਕ ਪਹੁੰਚ ਗਿਆ ਯਾਰ ਉਹ।
ਮੇਰੀ ਗੱਲ ਤਾਂ ਸੁਣ, ਮੈਂ ਜੱਟੇ ਨੂੰ ਫੋਨ ਕਰਿਆ, ਉਹ ਲੈ ਕੇ ਆਉਂਦਾ ਉਹਨੂੰ, ਆਪਾਂ ਬੈਠ ਕੇ ਗੱਲ ਕਰ
ਮੇਰੇ ਮੱਥੇ ਨਾ ਲੱਗ ਜੇ, ਦੇਖ ਬਈ ਫਿਰ ਲੜਾਈ ਵਧੂਗੀ।
ਓਏ ਨਹੀਂ।
ਨਾ ਮੈਂ ਨਹੀਂ।
ਤੂੰ ਹੁਣ ਮੇਰੀ ਮੋੜੇਂਗਾ ਤੂੰ? ਮੈਂ ਹੁੰਦਾ ਤੇ ਦੋ ਮਾਰੂੰ ਬੂਥੇ ਤੇ, ਮੇਰੀ ਮੋੜਦਾ ਨਹੀਂ ਭੀੜਾ।
ਉਹ ਤੇ ਲੈ, ਤੂੰ ਤਾਂ ਨਾਲੇ ਸਹਿ ਲੈਂਦਾ ਸੀ ਉਹਦੀ, ਹੁਣ ਤੂੰ ਕਹਿੰਦਾ ਉੱਠੜ ਦੇ।
ਉਹ ਛੇ ਤਾਂ ਆਇਆ, ਦੇਖ ਸਾਡੇ ਘਰ ਦਾ ਮੈਂਬਰ ਹੈ, ਮੈਂ ਤੈਨੂੰ ਦੱਸਾਂ, ਸਾਡੇ ਘਰੇ ਤਾਂ ਖਾਂਦਾ, ਉਹਦੇ ਕਿਹੜਾ ਕੋਈ ਹੈਗਾ ਮੰਗਰ।
ਉਹ ਫਿਰ ਮੈਂ ਤੁਹਾਡਾ ਥੋੜਾ ਕਰਿਆ ਯਾਰ।
ਮੈਂ ਤੇ ਜੇ ਤਾਂ ਮੇਰਾ ਕਰਿਆ, ਮੈਂ ਤੇਰੀ ਮੋੜੀ, ਮੈਂ ਤੈਨੂੰ ਕਹਾਂ ਤੇ ਦੇਖ ਇੱਜ਼ਤ ਤਾਂ ਤੇਰੀ ਖਰਾਬ ਹੋ, ਥਾਣਿਆਂ ਚ ਰੋਲੇਂਗਾ ਤੂੰ ਆਪਣੀ ਇੱਜ਼ਤ ਨੂੰ।
ਫਿਰ ਪੰਚਾਇਤ ਚ
ਤੂੰ ਵਰਗੀ ਤੇਰੀ ਉਹ ਜਵਾਕ ਨੇ ਤੇਰੇ, ਤੂੰ ਕਿਉਂ ਇੱਜ਼ਤਾਂ ਖਰਾਬ ਕਰਦਾ?
ਪੰਚਾਇਤ ਚ ਨਿਬੇੜ ਲਾਂਗੇ ਫਿਰ।
ਪੰਚਾਇਤ ਕਿਹੜਾ ਫਾਂਸੀ ਦੇ ਦੂ ਯਾਰ, ਮੈਥੋਂ ਉੱਤੋਂ ਦੀ ਆ ਪੰਚਾਇਤ। ਮੈਂ ਤੈਨੂੰ ਕਹੀ ਜਾਂਦਾ, ਮੈਂ ਆਪ ਗੱਲ ਕਰੂੰ, ਮੈਂ ਜੇ ਤੂੰ ਕਹੇ ਮੈਂ ਉਹਦੇ ਬੁੱਥੇ ਤੇ ਮਰ।
ਨਾ ਤੂੰ ਨਹੀਂ ਮਾਰਨਾ, ਨਾ ਉਹ ਤਾਂ ਮੈਂ ਮਾਰੂ।
ਨਾ ਦੇਖ, ਮਾਰ ਮਰਾਈ ਵਾਲਾ ਕੰਮ ਨਹੀਂ ਤਾਂ ਕਰਨਾ, ਫਿਰ ਬਾਹਰ ਬਦੂ। ਦੇਖ ਲੈ ਕਾਹੇ ਦੀਆਂ ਲੜਾਈਆਂ ਲੱਗੀਆਂ ਪਈਆਂ ਨੇ, ਤੂੰ ਹੈ ਦੇਖ ਬੌਲਿਆ ਤੂੰ।
ਫਿਰ ਬੈਰ ਤਾਂ ਵਧਾਉਣਾ ਹੀ ਹੈ।
ਨਾ ਬੈਰ ਚ ਕੁਛ ਨਹੀਂ ਰੱਖਿਆ।
ਜਾਂ ਉਹ ਰਹੂਗਾ ਜਾਂ ਮੈਂ ਰਹੂੰਗਾ, ਇਹਦਾ ਆਈ ਨਵੇੜਾ ਹੋਊਗਾ ਫਿਰ।
ਓਏ ਉਹਦੀ ਜਮਾਨੀ ਰੋਲ ਦੂ ਮਗਰ, ਜੇ ਤੈਨੂੰ ਕੁਛ ਹੋ ਗਿਆ ਜਾਂ ਇਹਨੂੰ ਕੁਛ ਹੋ ਗਿਆ, ਤੂੰ ਜੇਲ੍ਹ 'ਚ ਬੈਠਾ ਰਹੇਂਗਾ।
ਮੈਂ ਤਾਂ ਕਹਿਦਾ ਮੇਰੇ ਸਾਲੇ ਨੂੰ ਵੀ ਆ ਮੇਰਾ ਜਵਾਕ ਜਾਏ, ਤੁਸੀਂ ਸਾਂਭ ਲਿਓ ਓਏ।
ਹਾਂ ਕਾਹਨੂੰ ਸਾਂਭ ਲਏ ਯਾਰ।
ਅਕੈਡਮੀ ਚ ਲਾ ਦਿਓ ਆਪਣਾ ਕੁਛ।
ਓਏ ਕੋਈ ਨਹੀਂ ਸਾਂਭਦਾ ਕਿਸੇ ਦੀ ਲਾਦ ਨੂੰ ਬਾਈ, ਆਪ ਹੀ ਕਰਨਾ ਪੈਂਦਾ ਪੰਜਾਲਾ ਜਦੋਂ ਗੱਲ ਤੂੰ ਟਕਿਆਈ
ਆ ਜਾ ਚਾਚੇ। ਬਸ ਤੂੰ ਨਾ ਜ਼ਿਆਦੇ ਬੋਲੀ, ਠੀਕ ਹੈ? ਮੈਂ ਆਪੇ ਗੱਲ ਕਰ ਲੂੰਗਾ, ਠੀਕ ਹੈ? ਤੂੰ ਨਾ ਬੋਲੀ।
ਟਕਾਈ।
ਉਹ ਬਾਈ।
ਹੋਪ ਮੰਨਿਆ ਖੜਾ।
ਉਹ ਬਹਿ ਜਾ ਮਹਿੰਦਰ, ਬਹਿ ਜਾ, ਕੋਈ ਨਾ।
ਆ ਜਾ ਚਾਚੇ ਬੈਠ।
ਬਸ ਬੈਠੇ, ਆ ਜਾ ਚਾਚੇ, ਆ ਜਾ।
ਆ ਜਾ ਵੀਰੇ ਓਏ।
ਬੈਠ ਇੱਥੇ ਬੈਠ।
ਓ ਬਲਬੀਰ।
ਆ ਜਾ ਉਰੇ, ਆ ਜਾ ਮੇਰੇ ਲਵੇ, ਆ ਜਾ ਮੇਰੇ ਇੱਥੇ।
ਆ ਚੱਕ ਲੈ, ਖੜ ਜਾ, ਆ ਚੱਕ ਲੈ ਟਾਇਰ ਜਾ, ਇੱਥੇ ਬਹਿ ਜਾ।
ਇੱਥੇ ਆ ਜਾ ਤੂੰ।
ਕੋਈ ਨਾ, ਮੈਂ ਤਾਂ ਉਰੀ ਆ ਬਾਈ, ਉਰੀ ਆ।
ਇੱਥੇ ਲਿਆ, ਇੱਧਰ ਸਾਹਮਣੇ ਲਿਆ ਉਰੇ।
ਲੈ ਇਹਨੂੰ ਪਹਿਲਾਂ ਪੁੱਛ ਓਏ।
ਕੋਈ ਨਾ ਕਰ
ਪੁੱਛ ਤੂੰ ਪਹਿਲਾਂ।
ਗੱਲ ਤਾਂ ਸੁਣ ਲੈ।
ਐ ਐ ਰੌਲੇ ਨਿਬੜਦੇ ਹੁੰਦੇ ਨੇ ਮਹਿੰਦਰਾ ਬਾਈ।
ਤੂੰ ਤਾਂ ਊਈਂ।
ਠੰਡਾ ਤਾਂ ਰਿਹਾ ਕਰ ਯਾਰ ਮਾੜਾ ਮੋਟਾ।
ਯਾਰ ਕਿਉਂ ਠੰਡਾ ਰਹਾ ਯਾਰ?
ਐ ਤੂੰ ਤਾਂ ਫਿਰ ਤੂੰ ਯਾਰ ਉਹੀ ਗੱਲਾਂ ਕਰੀ ਜਾਂਦਾ ਯਾਰ। ਹੁਣ ਦੱਸੋ ਪਹਿਲਾਂ ਤੁਹਾਡਾ ਰੌਲਾ ਕੀ ਆ ਬਾਈ, ਦੱਸੋ। ਹਾਂ ਬਾਈ, ਦੱਸ।
ਉਹ ਰੌਲਾ ਤਾਂ ਕੁਛ ਨਹੀਂ, ਕੀ ਰੌਲਾ, ਇਹ ਤਾਂ ਉਹੀ ਬੱਸ ਜਰਾ ਆਪਸ ਵਿੱਚ ਹੈ। ਉਹ ਵਿੱਚ ਲੋਕ ਉਂਗਲਾਂ ਲਾਉਣ ਵਾਲੇ ਹੁੰਦੇ ਨੇ ਯਾਰ, ਪਵਾੜੇ।
ਫਿਰ ਇਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਉਂਗਲਾਂ ਲਾਉਂਦੇ ਨੇ।
ਉਹ ਬੱਚ ਕੀ ਰੌਲਾ ਭਾਈ, ਦੱਸਿਆ ਤੈਨੂੰ ਪਤਾ ਹੀ ਆ ਹੈ, ਮੇਰੇ ਤੋਂ ਵੀ ਤੋਮਤਾਂ ਲੱਗ ਜਾਂਦੀਆਂ ਨੇ। ਮੈਂ ਤਾਂ ਜੇ ਕਿਸੇ ਦੇ ਕੋਲ ਦੀ ਲੰਘ ਜਾ ਬੰਦਾ, ਉਹਦੇ ਨਾਲ ਬਦਨਾਮ ਕਰ ਦਿੰਦਾ ਮੈਨੂੰ ਹੈ।
ਉਹ ਐ ਤਾਂ ਕਾਹਨੂੰ ਤੋਮਤਾ ਲੱਗਦਾ।